ਭੈਣ ਜੀ, ਇਹੀ ਦੁੱਖ ਤੁਸੀਂ ਹੰਢਾ ਕੇ ਹਟੇ ਹੋ ਪਹਿਲਾਂ, ਬਸ ਇਸ ਦੇ ਲਈ।
ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਹਾਂ। ਮੈਨੂੰ ਬੜਾ ਹੌਸਲਾ ਦਿੱਤਾ ਭੱਲਾ ਭਾਜੀ ਨੇ, ਬਹੁਤ ਹੌਸਲਾ ਦਿੱਤਾ। ਮੁੜ ਕੇ ਮੈਨੂੰ ਇੰਡਸਟਰੀ 'ਚ ਖੜਾ ਕੀਤਾ, ਮੈਨੂੰ ਲਿਆ ਕੇ ਜਦੋਂ ਸਰਦੂਲ ਜੀ ਤੋਂ ਬਾਅਦ ਬਹੁਤ ਜ਼ਿਆਦਾ ਕੀਤਾ ਮੇਰੇ ਬੱਚਿਆਂ ਲਈ ਵੀ, ਮੇਰੇ ਲਈ।
ਭੈਣ ਜੀ, ਇਹਨਾਂ ਦੀ ਮੁਹੱਬਤ ਬਹੁਤ ਸੀਗੀ ਭੱਲਾ ਸਾਹਿਬ ਦੀ, ਤੁਹਾਡੀ, ਸਰਦੂਲ ਭਾਜੀ ਦੀ।
ਬਹੁਤ। ਸਾਡਾ 40 ਸਾਲਾਂ ਤੋਂ ਸਾਡੇ ਪਰਿਵਾਰਕ ਰਿਲੇਸ਼ਨ ਸੀਗੇ ਉਹਨਾਂ ਨਾਲ, 40 ਸਾਲਾਂ ਤੋਂ।
ਫੋਨ ਨੀਚੇ ਕਰੋ, ਫੋਨ ਨੀਚੇ ਕਰੋ। ਫੋਨ 'ਚ ਤਾਂ ਰਿਕਾਰਡ ਕਰ ਰਹੇ ਆ।
ਬਹੁਤ ਕੰਮ ਇਕੱਠਿਆਂ ਨੇ ਕੀਤਾ, ਬੜਾ ਸ਼ੋਜ਼ ਵੀ ਇਕੱਠਿਆਂ ਨੇ ਬਹੁਤ ਕੀਤੇ।
ਕਈ ਵਾਰ ਹਾਸਾ ਮਜ਼ਾਕ ਵੀ ਉਹ ਕਰ ਜਾਂਦੇ ਸੀਗੇ ਛਣਕਾਟਿਆਂ ਦੇ ਵਿੱਚ ਜੀ।
ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਕਦੇ ਅਸੀਂ ਮਤਲਬ ਕਿ ਆਪਸ ਵਿੱਚ ਫੈਮਿਲੀ ਏਦਾਂ ਸੀਗੀ, ਬੈਠ ਕੇ ਉਹਨਾਂ ਨੇ ਪਰਿਵਾਰ 'ਚ ਵੀ ਬਸ ਹਸਾਈ ਜਾਣਾ, ਹੱਸਦੇ ਹੱਸਦੇ ਹੀ ਚਲੇ ਗਏ। ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਨੂੰ ਜਿੱਥੇ ਜਿੱਦਾਂ ਸਾਰੀ ਦੁਨੀਆ ਨੂੰ ਹਸਾਇਆ, ਉਹ ਵੀ ਦੁਨੀਆ ਤੋਂ ਏਦਾਂ ਰੁਖਸਤ ਹੋ ਰਹੇ ਨੇ ਹੁਣ, ਖੁਸ਼ੀ ਖੁਸ਼ੀ ਜਾਣ। ਸੱਚੇ ਪਾਤਸ਼ਾਹ ਉਹਨਾਂ ਨੂੰ ਸਕੂਨ 'ਚ ਖੁਸ਼ ਰੱਖਣ ਬਸ ਹਮੇਸ਼ਾ ਖੁਸ਼ ਰਹਿਣ।
ਬਸ ਇੱਕੋ ਸ਼ਬਦ ਕਿ ਛਣਕਾਟਾ ਹੁਣ ਨਹੀਂ ਛਣਕੇਗਾ।
ਨਹੀਂ, ਉਹ ਜਿਹੜੀਆਂ ਜਿਹੜੀਆਂ ਚੀਜ਼ਾਂ ਉਹ ਕਰਕੇ ਗਏ ਨੇ, ਉਹ ਹਮੇਸ਼ਾ ਲੋਕਾਂ ਦੇ ਦਿਲਾਂ 'ਚ ਰਹਿਣਗੀਆਂ।
ਇਹ ਭੱਲਾ ਜੀ ਦੇ ਨਾਮ ਹੀ ਸੀ।
ਭੱਲਾ ਜੀ ਨੂੰ ਕੋਈ ਨਹੀਂ ਭੁਲਾ ਸਕਦਾ, ਉਹ ਸਾਡੇ ਦਿਲਾਂ 'ਚ ਆ, ਹਨਾ। ਉਹ ਹਰ ਇੱਕ ਜਿੰਨੇ ਉਹਨਾਂ ਦੇ ਫੈਨਸ ਉਹਨਾਂ ਦੇ ਦਿਲਾਂ ਵਿੱਚ, ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਊਗਾ।
ਸਰਦੂਲ ਜੀ ਨਾਲ ਬੜਾ ਉਹਨਾਂ ਦਾ ਪਿਆਰ ਸੀਗਾ, ਬੜੀ ਨੇੜਤਾ ਸੀਗੀ।
ਬਹੁਤ ਜ਼ਿਆਦਾ, ਬਹੁਤ।
ਅਕਸਰ ਆਉਂਦੇ ਸੀ ਉਹ ਮਿਲਣ ਵਾਸਤੇ ਉਹਨਾਂ ਨੂੰ।
ਹਾਂਜੀ।